Ludhiana ਦੇ ਪੋਸ਼ ਏਰੀਆ ਗੁਰਦੇਵ ਨਗਰ ਦੇ ਵਿੱਚ ਉਸ ਵੇਲੇ ਹਲਚਲ ਮਚ ਗਈ ਜਦੋਂ ਘਰ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ ਨੇ ਉੱਪਰ ਜਾ ਕੇ ਰੂਮ ਦੇ ਵਿੱਚ ਦੇਖਿਆ ਤਾਂ ਸਮਾਨ ਖਿਲਰਿਆ ਪਿਆ ਸੀ। ਇੱਥੇ ਵੀ ਦੱਸ ਦਈਏ ਕਿ 2.5 ਘੰਟੇ ਘਰਾਂ ਦੇ ਵਿੱਚ ਜਿਹੜੀ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਔਰ ਇਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਹਾਲਾਂਕਿ ਇਸ ਬਾਬਤ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ, ਪਰ ਮਕਾਨ ਮਾਲਕਾਂ ਦਾ ਕਹਿਣਾ ਹੈ ਕਿ ਤਿੰਨ ਘਰਾਂ ਦੇ ਵਿੱਚ ਚੋਰਾਂ ਨੇ ਚੋਰੀ ਕਰ ਨਿਸ਼ਾਨਾ ਬਣਾਇਆ ਹੈ। ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਕਿ ਉਹਨਾਂ ਦਾ ਕੈਸ਼, ਜ਼ਰੂਰੀ ਸਮਾਨ, ਬੈਟਰੀਆਂ ਅਤੇ ਪਾਈਪਾਂ ਸਮੇਤ ਹੋਰ ਵੀ ਉਹਨਾਂ ਦਾ ਸਮਾਨ ਚੋਰੀ ਹੋਇਆ ਹੈ। ਇਸ ਬਾਬਤ ਪੁਲਿਸ ਨੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਅਤੇ ਕਿਹਾ ਕਿ ਜਲਦ ਹੀ ਆਰੋਪੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਦੇਖੋ ਜੀ, ਇੱਥੇ ਮੈਂ ਸ਼ਾਮ ਨੂੰ 7:30 7:45 ਵਜੇ ਆਪਣੇ ਕੰਮ ਤੋਂ ਆਇਆ ਤੇ ਨਾਲ ਵਾਲੇ ਘਰ ਵਾਲੇ ਆਏ ਕਿ ਇਹਨਾਂ ਦੇ ਘਰ ਦੇ ਉੱਪਰ ਕੋਈ ਮਿਸ ਹੈਪਨਿੰਗ ਹੋਈ ਹੈ, ਇਹਨਾਂ ਦੇ ਕਮਰੇ ਦਾ ਕੋਈ ਸਮਾਨ ਸਮੂਨ ਇੱਧਰ ਉੱਧਰ ਹੋਇਆ ਹੋਇਆ, ਕੋਈ ਬੰਦਾ ਉੱਪਰੋਂ ਫੜ ਕੇ, ਉਹ ਕਹਿੰਦਾ ਤੁਹਾਡੇ ਵੱਲੋਂ ਆਇਆ ਹੈ। ਉਹਨਾਂ ਨੇ ਆਪਣੇ ਕੈਮਰੇ ਦੇਖੇ ਹੈ ਕਿ ਬੰਦਾ ਤੁਹਾਡੇ ਵੱਲੋਂ ਆਇਆ ਹੈ। ਅਖੀਰ ਸਾਰਾ ਚੈੱਕ ਚੁੱਕ ਕੀਤਾ, ਫਿਰ ਉਹ ਦੇਖਿਆ ਕਿ ਸਾਡੇ ਨਾਲ ਮਿੱਤਲ ਸਾਹਿਬ ਸਾਡੇ, ਇਹਨਾਂ ਦੀ ਕੋਠੀ ਨਵੀਂ ਬਣ ਰਹੀ ਹੈ ਪਰ ਇਹਨਾਂ ਨੇ ਦੋ ਬੰਦੇ ਅੰਦਰ ਰੱਖੇ ਹੋਏ ਹੈਗੇ ਹੈ, ਇਹ ਨਹੀਂ ਕਿ ਖਾਲੀ ਹੈਗੀ ਹੈ। ਤੇ ਉਹ ਬੰਦਾ ਇੱਧਰੋਂ ਇੱਧਰ ਆਇਆ, ਇੱਧਰੋਂ ਉੱਧਰ ਗਿਆ ਤੇ ਉੱਪਰ ਘੁੰਮਦਾ ਰਿਹਾ। ਅਸੀਂ ਆਪਣੇ ਸਾਰੇ ਕੈਮਰੇ ਚੈੱਕ ਕੀਤੇ, ਮਿੱਤਲ ਸਾਹਿਬ ਨੂੰ ਬੁਲਾਇਆ ਤੇ ਫਿਰ ਇਹ ਆਏ। ਇਹਨਾਂ ਨੇ ਆਪਣੇ ਇਹਨਾਂ ਕੋਲ ਸਾਰੇ ਕੈਮਰੇ ਲੱਗੇ ਹੋਏ, ਕੋਠੀ ਬੰਦੀ ਉਹਨਾਂ ਵੀ ਇਹਨਾਂ ਨੇ ਪੂਰੇ ਕੈਮਰੇ ਲਾਏ ਹੋਏ ਹੈ। ਸਾਰਾ ਚੈੱਕ ਚੁੱਕ ਕੀਤਾ, ਬੰਦਾ ਉੱਪਰ ਘੁੰਮ ਰਿਹਾ ਸੀਗਾ ਜੀ।
ਕਿੰਨੇ ਕੁ ਵਜੇ ਦਾ ਟਾਈਮ?
ਦੇਖੋ ਜੀ, ਇਹ ਇਹਨਾਂ ਨੇ ਕੈਮਰੇ ਆ ਕੇ ਖੋਲ੍ਹੀ ਹੈ ਤੈਨੂੰ 8:30 ਵਜੇ ਜੀ।
ਨਹੀਂ, 6:37 ਦੇ ਅੰਦਰ ਗਿਆ।
ਨਹੀਂ, 8:30 ਵਜੇ ਕੈਮਰੇ ਖੋਲ੍ਹੇ ਆਪਾਂ।
ਹਾਂ ਹਾਂ।
ਤੇ ਉਸ ਵੇਲੇ ਤੱਕ ਵੀ ਬੰਦਾ ਉੱਪਰ ਹੀ ਸੀਗਾ ਜੀ, 6:30 ਵਜੇ ਤੋਂ ਲੈ ਕੇ।
8:30 ਵਜੇ ਵੀ
ਬੰਦਾ ਉੱਪਰ ਹੀ ਸੀਗਾ, 8:45 ਹੀ ਬੰਦਾ ਉੱਪਰ ਹੀ ਸੀਗਾ। ਤੇ ਅਸੀਂ 8:45 ਵਜੇ 112 ਨੰਬਰ ਤੇ PCR ਨੂੰ ਫੋਨ ਕੀਤਾ ਜੀ। ਤੇ ਪਰ ਤਿੰਨ ਫੋਨ ਕੀਤੇ ਆ, ਉਸ ਤੋਂ ਬਾਅਦ SHO ਸਾਹਿਬ 5 ਨੰਬਰ ਤੇ ਗੱਲ ਕੀਤੀ ਹੈ ਤੇ 10:15 ਵਜੇ ਇੱਥੇ PCR ਆਈ ਹੈ ਜੀ। ਉਸ ਤੋਂ ਬਾਅਦ ਉਹ ਬੰਦਾ ਟੱਪ ਕੇ ਸਾਡੇ ਚੌਥੀ ਕੋਠੀ ਢਿੱਲੋਂ ਸਾਹਿਬ ਦੇ ਕੋਠੀ ਵੱਲੋਂ ਟੱਪਿਆ ਤੇ ਉਧਰੋਂ ਹੁਣ ਹਜੇ ਤੱਕ ਪੁਲਿਸ ਲੱਗੀ ਹੋਈ ਹੈ, ਸ਼ਾਇਦ ਉਹ ਭੱਜ ਗਿਆ ਜਾਂ ਕੀ ਹੋਇਆ, ਗੋਡ ਨੋਸ।
ਕਿਸ ਤਰ੍ਹਾਂ ਦੇਖਦੇ ਹੋ ਪੋਸ਼ ਏਰੀਆ ਗੁਰਦੇਵ ਨਗਰ?
ਦੇਖੋ ਜੀ, ਪੌਸ਼ ਏਰੀਆ ਹੈ, ਬੈਕ ਤੇ ਜੱਜ ਸਾਹਿਬ ਰਹਿੰਦੇ ਹੈ ਔਰ ਇੰਨੀ ਅੱਛੀ ਲੋਕੈਲਿਟੀ ਹੈ, ਰੋਜ਼ ਦੇਖਦੇ ਆ ਕਿ ਇੰਨੀ ਇੰਨੀ ਸਿਕਿਉਰਿਟੀ ਹੈ ਜਾਂ ਕੁਛ ਹੈ ਪਰ ਇੱਥੇ ਤਾਂ ਨਾ ਤਾਂ ਅਸੀਂ ਆਪਣੇ ਏਰੀਆ 'ਚ ਕਦੀ PCR ਘੁੰਮਦੀ ਦੇਖੀ ਹੈ ਨਾ ਕੁਛ। ਉਹ ਚਲੋ ਉਹਦਾ ਇੱਕ ਅਲੱਗ ਚੀਜ਼ ਹੈ, PCR ਆਉਂਦੀ ਹੈ ਜਾਂ ਨਹੀਂ ਆਉਂਦੀ, ਪਰ ਹੁਣ ਤਾਂ ਕੰਪਲੇਂਟ ਲਿਖਾਈ ਹੈ 112 ਨੰਬਰ ਤੇ ਤਿੰਨ ਵਾਰੀ ਉਹਦੇ ਬਾਵਜੂਦ 1.5 ਘੰਟੇ ਬਾਅਦ ਪੁਲਿਸ ਆ ਰਹੀ ਹੈ।
ਅਮਿਤ ਮਿੱਤਲ ਹੈ, ਮੇਰੀ ਇਹ ਕੋਠੀ ਬਣਦੀ ਪਈ ਹੈ। ਮੈਨੂੰ ਤਾਂ ਟਾਂਡਾ ਸਾਹਿਬ ਦਾ ਫੋਨ ਆਇਆ, ਮੈਂ ਤੁਰੰਤ ਭੱਜਿਆ ਹੈਗਾ ਤੇ ਰਸਤੇ 'ਚ ਮੈਂ ਹੀ ਪਹਿਲਾਂ ਫੋਨ ਕੀਤਾ ਸੀਗਾ। 8:45 ਵਜੇ ਦੇ ਤਕਰੀਬਨ ਫੋਨ ਕੀਤਾ ਸੀ। ਮੈਂ ਕਿਹਾ ਚਲੋ ਮੇਰੇ ਪਹੁੰਚਦੇ ਪਹੁੰਚਦੇ ਇੱਥੇ ਪੁਲਿਸ ਆ ਜਾਏਗੀ, ਪਰ ਅਜੇ ਇੱਥੇ ਕੋਈ ਪੁਲਿਸ ਨਹੀਂ ਆਈ। ਅਸੀਂ ਵੀ ਆਪਣੇ ਛੱਤ ਤੇ ਜਾਣ ਨੂੰ ਡਰਦੇ ਪਏ ਹੈਗੇ ਹਾਂ। ਅਸੀਂ ਕੈਮਰੇ 'ਚ ਸਾਰਾ ਨੋਟਿਸ ਕੀਤਾ, ਇਧਰੋਂ ਹੀ ਵੜੇ ਹੈਗੇ ਚੋਰ, ਸਟਿਲ ਹਜੇ ਉੱਪਰ ਹੈਗਾ। 10:30, 10:15 ਵਜੇ ਅਸੀਂ ਬਾਰ-ਬਾਰ ਫੋਨ ਕਰਨ ਤੋਂ ਬਾਅਦ 10:15 ਵਜੇ ਦੋ ਮੁਲਾਜ਼ਮ ਆਏ ਆ।
ਚੋਰ ਚਾਰ ਕੋਠੀਆਂ 'ਚ ਘੁੰਮ ਗਿਆ, ਮੁਲਾਜ਼ਮ ਵੀ ਦੋ ਆਏ, ਇਹਨਾਂ ਨੇ ਦੁਬਾਰਾ ਕਿਸੇ ਨੂੰ ਹੋਰ ਬੁਲਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ।
ਜੀ।
ਸਾਰੇ ਏਰੀਆ ਦੇ ਦੇਖ ਲਓ, ਫੈਮਿਲੀਜ਼ ਵਾਲੇ ਬਾਹਰ ਹੈ। ਆ ਹੁਣ ਦੋ ਪੀਸੀਆਰ ਵਾਲੇ ਹੁਣ ਆਏ ਆ, ਇਹ ਹੁਣ ਪਤਾ ਨਹੀਂ ਕਿੱਥੇ ਜਾ ਰਹੇ ਹੈਗੇ ਆ।
ਜੀ। ਜੀ।
ਇਹ ਹੁਣ ਜਦ ਤੱਕ ਉਹ ਚੋਰ ਫੜਿਆ ਨਹੀਂ ਜਾਂਦਾ ਜਾਂ ਪੂਰੀ ਇਹ ਤਲਾਸ਼ੀ ਨਾ ਪੂਰੀ ਕਰਨ, ਤਦ ਤੱਕ ਕੋਈ ਜਾਊਗਾ ਕਿੱਦਾਂ, ਮੈਨੂੰ ਦੱਸੋ।
ਮਤਲਬ ਡਰ ਦਾ ਮਾਹੌਲ ਵੀ ਨਜ਼ਰ ਆ। ਜੀ। ਸੋ ਜਿਵੇਂ ਗੱਲ ਕਰੀਏ ਤਾਂ ਗੁਰਦੇਵ ਨਗਰ ਪੋਸ਼ ਏਰੀਆ ਵੀ ਮੰਨਿਆ ਜਾਂਦਾ, ਤੁਸੀਂ ਵੀ ਨਵੀਂ ਕੰਸਟਰਕਸ਼ਨ ਜਿਹੜੀ ਕਰ ਰਹੇ ਹੋ ਇੱਥੇ, ਤੇ ਕਿਸ ਤਰ੍ਹਾਂ ਲੱਗਦਾ ਇੱਕੋ ਹਲੇ ਤਾਂ ਤੁਸੀਂ ਤਿਆਰੀ ਕਰ ਰਹੇ ਹੋ ਕਿ ਆਉਣ ਦੀ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਆ ਰਹੀਆਂ?
ਹਾਂ ਦੇਖੋ, ਨਹੀਂ, ਏਰੀਆ ਤਾਂ ਦੇਖੋ ਨੋ ਡਾਊਟ ਸ਼ਹਿਰ ਦੇ ਸੈਂਟਰ 'ਚ ਏਰੀਆ ਹੈਗਾ, ਪਰ ਪੁਲਿਸ ਡਿਪਾਰਟਮੈਂਟ ਤੇ ਸਾਨੂੰ ਬੜੀ ਹੈਰਾਨਗੀ ਹੈ। ਮਲਹਾਰ ਦੇ ਬਾਹਰ ਵੀ ਇੱਥੇ ਹਮੇਸ਼ਾ ਨਾਕਾ ਲੱਗਿਆ ਹੁੰਦਾ ਹੈਗਾ, ਆਰਤੀ ਚੌਂਕ ਵੀ ਇੱਥੇ ਨਾਲ ਹੀ ਪੈਂਦਾ ਹੈਗਾ, ਹੀਰੋ ਬੇਕਰੀ ਚੌਂਕ ਵੀ ਪੈਂਦਾ ਹੈ। ਪੁਲਿਸ ਆਪਾਂ ਬਿਲਕੁਲ ਸੈਂਟਰ 'ਚ ਬੈਠੇ ਹਾਂ, ਜੇ ਵਾਇਰਲੈਸ 112 ਨੰਬਰ ਤੇ ਆਪਾਂ ਕਰਤੇ ਹੈ, ਜਿਹੜੇ ਨੀਅਰੈਸਟ ਹੈਗੇ ਕੋਈ ਪੁਲਿਸ ਅਫਸਰ ਡਿਊਟੀ ਤੇ ਹੈਗਾ, ਉਹਨਾਂ ਨੂੰ ਤੁਰੰਤ ਆਉਣਾ ਚਾਹੀਦਾ ਹੈਗਾ।
ਜੀ। ਜੀ। ਜੀ।
ਜੇ ਇੱਥੇ ਦਾ ਇਹ ਹਾਲ ਹੈ ਤੇ ਬਾਕੀ ਸ਼ਹਿਰ ਦਾ ਕੀ ਹਾਲ ਹੁੰਦਾ ਹੋਊਗਾ।
ਤੇ ਚੋਰ ਦਾ ਵਗੈਰਾ ਦੱਸ ਰਿਹਾ ਕੁਛ, ਕੀ ਮਾਮਲਾ ਕੀ ਹੈ ਸਰ ਸਾਰਾ?
ਇਹ ਇਸ ਕੋਠੀ ਦੇ ਵਿੱਚ ਦਫ਼ਤਰ ਹੈ, ਇੱਥੇ ਰੰਗ ਹੋ ਰਿਹਾ ਹੈ ਕਾਫੀ ਚਿਰ ਤੋਂ।
ਜੀ।
ਇੱਕ ਇੱਥੇ ਇਹਨਾਂ ਦਾ ਨੌਕਰ ਹੈ ਨੇਪਾਲੀ, ਉਹ ਰਹਿੰਦਾ ਹੈ।
ਜੀ।
ਨਾਲ ਦੀ ਰਿਹਾਇਸ਼ੀ ਕੋਠੀਆਂ ਦੇ ਵਿੱਚੋਂ ਕੋਈ ਦੱਸਣ ਦੇ ਮੁਤਾਬਕ ਹੈ ਕੋਈ ਬੰਦਾ ਉੱਪਰ ਦੀ ਆਇਆ ਇਹਨਾਂ ਦੇ, ਇਹਨਾਂ ਨੇ ਕੈਮਰੇ 'ਚ ਦੇਖਿਆ, ਤਾਂ ਜਦੋਂ ਉਹ ਬੰਦੇ ਨੂੰ ਪਤਾ ਲੱਗਾ ਉਹ ਆਸੇ-ਪਾਸੇ ਬੰਦਾ ਹੋ ਗਿਆ।
ਜੀ।
ਜਦੋਂ ਨੂੰ ਪੁਲਿਸ ਪਹੁੰਚੀ, ਇਹਦੀ ਸਰਚ ਸਾਰੀ ਕਰ ਲਈ ਹੈ।
ਜੀ।
ਫਿਲਹਾਲ ਨਹੀਂ ਸਾਨੂੰ ਕੋਈ ਬੰਦਾ ਮਿਲਿਆ, ਉਹਨੂੰ ਜਲਦੀ ਜਲਦੀ ਪਕੜ ਕੇ ਕਾਰਵਾਈ ਕੀਤੀ ਜਾਵੇਗੀ।
ਕਿੰਨੇ ਕੁ ਘਰਾਂ ਦੇ ਵਿੱਚ ਜਿਹੜੀ ਉਹਨੇ ਗਸ਼ਤ ਕੀਤੀ ਹੈ?
ਇਹ ਜਾਣੀ ਕਿ ਪਹਿਲੇ ਘਰ ਤੋਂ ਚੜ੍ਹਿਆ, ਤੀਜੇ ਘਰ ਤੱਕ ਐਂਟਰ ਹੋਇਆ ਉਹਨਾਂ ਦੇ ਦੱਸਣ ਮੁਤਾਬਕ, ਬਾਕੀ ਕੈਮਰੇ ਦੇ ਮੁਤਾਬਕ।
ਜੀ। ਜੀ।
ਉਦੋਂ ਲਾਸਟ ਘਰ ਦੇ ਕੋਠੀ ਖਾਲੀ ਸੀ, ਉਦੋਂ ਅੱਗੇ ਉਹ ਬੰਦਾ ਗਾਇਬ ਹੋ ਗਿਆ, ਉਹਨੂੰ ਜਲਦੀ ਜਲਦੀ ਪਕੜਿਆ ਜਾਊਗਾ।
ਸਰ, ਕਿੰਨਾ ਕੁ ਨੁਕਸਾਨ ਵਗੈਰਾ ਦੱਸਿਆ ਗਿਆ ਫਿਲਹਾਲ ਇਹਨਾਂ ਵੱਲੋਂ?
ਨਹੀਂ, ਨੁਕਸਾਨ ਤਾਂ ਫਿਲਹਾਲ ਕੋਈ ਨਹੀਂ, ਕੋਈ ਤਾਰ ਵਗੈਰਾ ਕੱਟੀ ਹੈ ਉਹਦੇ ਦੱਸਣ ਮੁਤਾਬਕ ਹੈ, ਫਿਲਹਾਲ ਕੋਈ ਨੁਕਸਾਨ ਨਹੀਂ।
ਜੀ। ਤੇ ਤੁਹਾਡੇ ਤੇ ਵੀ ਕਹਿ ਰਹੇ ਕਿ ਘੰਟਾ ਘੰਟਾ ਡੇਢ ਘੰਟੇ ਬਾਅਦ ਜਿਹੜੀ ਪੁਲਿਸ ਆਈ ਹੈ, ਕੀ ਕਮੀਆਂ ਕੀ ਰਹਿ ਗਈਆਂ?
ਨਹੀਂ, ਕਮੀ ਕੋਈ ਨਹੀਂ, ਜਦੋਂ ਸਾਨੂੰ ਇਤਲਾਹ ਮਿਲੀ ਨਾਲ ਦੀ ਨਾਲ ਆ ਗਏ, PCR ਮੌਕੇ 'ਤੇ ਨਾਲ ਦੀ ਨਾਲ ਆ ਗਿਆ ਸੀ, 5-7 ਮਿੰਟਾਂ 'ਚ ਪਹੁੰਚ ਚੁੱਕਿਆ ਸੀ।
ਹੁਣ ਕੀ ਕਾਰਵਾਈ ਕੀ ਕੀਤੀ ਜਾਏਗੀ? ਸੀਸੀਟੀਵੀ ਵੀ ਦਿਖਾਈਆਂ ਗਈਆਂ, 6:30 ਵਜੇ ਦਾ ਬੰਦਾ ਵੜਿਆ ਹੋਇਆ, 4 ਘੰਟੇ ਜਿਹੜਾ ਇੱਥੇ ਲਾਏ।
CCTV ਜੀ ਦੇਖ ਲਈ ਹੈ, ਹੁਣ ਗਸ਼ਤ ਵਧਾਉਂਦੇ ਹਾਂ, ਆਸੇ-ਪਾਸੇ ਨਿਗਰਾਨੀ ਕਰਦੇ ਹਾਂ ਸਾਰੇ, ਜਿੱਥੇ ਵੀ ਸਾਨੂੰ ਮਿਲੂਗਾ ਰਾਊਂਡ ਅਪ ਕਰਕੇ ਕਾਰਵਾਈ ਕੀਤੀ ਜਾਵੇਗੀ।
ਜੀ। ਠੀਕ।